ਖੰਨਾ ਦੇ ਕਰਤਾਰ ਨਗਰ ਇਲਾਕੇ ਵਿੱਚ ਇੱਕ ਸਨਸਨੀਖੇਜ਼ ਤੇ ਗੰਭੀਰ ਅਪਰਾਧਿਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਾਦਰੀ ਵੱਲੋਂ ਨੌਜਵਾਨ ਲੜਕੀ ਨੂੰ ਪੂਜਾ ਪਾਠ ਦੇ ਬਹਾਨੇ ਚਰਚ ਲਿਜਾਣ ਅਤੇ ਇੱਕੀ ਦਿਨਾਂ ਤੱਕ ਬੰਧਕ ਬਣਾ ਕੇ ਰੱਖਣ ਦੇ ਗੰਭੀਰ ਦੋਸ਼ ਲੱਗੇ ਹਨ। ਉਧਰ ਪੀੜਤ ਪਰਿਵਾਰ ਨੇ ਪੁਲਿਸ ਦੀ ਲਾਪਰਵਾਹੀ ਤੇ ਵੱਡੇ ਸਵਾਲ ਖੜੇ ਕੀਤੇ ਹਨ। ਇਸ ਮੌਕੇ ਪੀੜਤ ਪਰਿਵਾਰ ਨੇ ਦੱਸਿਆ ਕਿ ਪੁਲਿਸ ਤੋਂ ਨਿਰਾਸ਼ ਹੋ ਕੇ ਉਹਨਾਂ ਨੇ ਨਿਹੰਗ ਸਿੰਘਾਂ ਤੋਂ ਮਦਦ ਮੰਗੀ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਦੀ ਮਦਦ ਨਾਲ ਲੜਕੀ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਪੁਲਿਸ ਵੱਲੋਂ ਪਾਸਟਰ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਤੇ ਦੋਸ਼ੀ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸੱਤ ਤਰੀਕ ਦਾ ਮਤਲਬ ਕਿ ਬਸ ਚਮਨ ਦੇ ਨਾਲ ਮਤਲਬ ਕਿ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰੋਂ।
ਅੱਛਾ ਜੀ।
ਅੱਜ ਵੀਹ ਦਿਨ ਹੋ ਗਏ।
ਕੀ ਕਹਿ ਕੇ ਲੈ ਕੇ ਗਏ ਸੀ?
ਜਾਣਾ ਚਰਚ ਸੀਗਾ, ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀਗੇ।
ਅੱਛਾ ਜੀ।
ਸਵੇਰੇ ਬਸ ਮੰਮੀ ਹੁਣੀ ਪਹਿਲਾਂ ਆਏ, ਫਿਰ ਇਹਨਾਂ ਨੇ ਮਾੜਾ ਜਿਹਾ ਮੈਨੂੰ ਮਿਲਾਇਆ, ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜ ਜਾਓ।
ਅੱਛਾ ਜੀ।
ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ।
ਅੱਛਾ, ਕੀ ਕੁੱਟਮਾਰ ਕਰਦੇ ਹੁੰਦੇ ਸੀ ਕੀ?
ਹਾਂਜੀ, ਅੰਦਰ ਹੀ ਬੰਦ ਰੱਖਦੇ ਸੀ, ਨਾ ਕਿਸੇ ਨੂੰ ਮਿਲਣ ਦੇਣਾ, ਨਾ ਕਿਸੇ ਨੂੰ ਬੋਲਣ ਦੇਣਾ।
ਅੱਛਾ ਜੀ।
ਇਹ ਇਹਨੇ ਗਾਇਬ ਕੀਤੀ ਸੀ ਘਰੋਂ, ਬਹਾਨਾ ਲਾ ਕੇ ਲੈ ਗਿਆ ਵੀ ਮੈਂ ਚਰਚ ਚੱਲਿਆ ਸੀ। ਤੇ ਮੈਂ ਘਰ ਨਹੀਂ ਸੀਗਾ।
ਅੱਛਾ ਜੀ।
ਮੈਂ ਆ ਕੇ ਇਹਨੂੰ ਪੁੱਛਿਆ, ਮੈਂ ਕਿਹਾ ਮੀਨੂ ਕਿੱਥੇ ਆ?
ਹੂੰ।
ਤੇ ਕਹਿੰਦੀ ਵੀ ਹੈ ਨੀ ਘਰੇ। ਤੇ ਪੂਰੇ ਵੀਹ ਪੱਚੀ ਦਿਨਾਂ ਬਾਅਦ ਇਹ ਅੱਜ ਇਹਦੀ ਮੈਂ ਸ਼ਕਲ ਦੇਖੀ ਕੁੜੀ ਦੀ, ਨਾ ਸ਼ਕਲ ਨਹੀਂ ਦਿਖਾਈ।
ਪੁਲਿਸ ਪੁਲਿਸ ਨੂੰ ਤੁਸੀਂ ਬੁਲਾਇਆ?
ਹਾਂਜੀ, ਪੁਲਿਸ ਨੂੰ ਵੀ ਬੁਲਾਇਆ, ਕਿਸੇ ਨੇ ਮੇਰੀ ਸੁਣੀ ਨਹੀਂ ਆ ਜੀ।
ਨਿਹੰਗ ਸਿੰਘਾਂ ਨੂੰ ਤੁਸੀਂ ਬੁਲਾਇਆ ਸੀ?
ਹਾਂਜੀ, ਮੈਂ ਬੁਲਾਇਆ ਜੀ।
ਅੱਛਾ ਜੀ, ਇਹਨਾਂ ਨੇ ਮਦਦ ਕੀਤੀ ਤੁਹਾਡੀ?
ਅਸੀਂ ਪੂਰੀ ਮਦਦ ਕੀਤੀ, ਕਹਿੰਦੇ ਕੋਈ ਨਹੀਂ, ਅਸੀਂ ਤੇਰੇ ਨਾਲ ਖੜੇ ਆ।
ਅੱਛਾ।
ਜਦੋਂ ਸਾਰੇ ਹੱਥ ਖੜੇ ਕਰ ਕਰ ਜਾਣਗੇ, ਅਸੀਂ ਤੇਰੇ ਨਾਲ ਖੜੇ ਆ। ਅਸੀਂ ਕੁੜੀ ਨੂੰ ਲੈ ਕੇ ਆਵਾਂ।
ਇਹਨਾਂ ਨੇ ਅੱਜ ਤੁਹਾਡੀ ਬੇਟੀ ਨੂੰ ਇਹਨਾਂ ਨੇ ਛਡਾਇਆ?
ਹਾਂਜੀ, ਇਹਨਾਂ ਨੇ ਛਡਾਇਆ, ਇਹ ਲੈ ਕੇ ਆਏ ਨੇ।
ਆਏ ਸੀਗੇ, ਇਹਦੀ ਮਾਤਾ ਸੀਗੀ, ਹੋਰ ਪਰਿਵਾਰ ਸੀਗਾ ਇਹਦਾ, ਤੇ ਉਹ ਸਾਨੂੰ ਮਿਲੇ ਸੀ, ਕਹਿੰਦੇ ਵੀ ਕੁੜੀ ਦੇ ਨਾਲ ਧੱਕਾ ਹੋ ਰਿਹਾ, ਵੀ ਕੁੜੀ ਨੂੰ ਮਿਲਣ ਨਹੀਂ ਦੇ ਰਿਹਾ ਕੋਈ ਪਾਸਟਰ ਆ।
ਅੱਛਾ ਜੀ। ਅੱਛਾ।
ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ। ਕੱਲ ਉਹ ਪਾਸਟਰ ਇੱਕ ਹੋਰ ਮਿਲੇ ਸੀ, ਉਹ ਕਹਿੰਦੇ ਵੀ ਅਸੀਂ ਪਾਸਟਰਾਂ ਦੀ ਮੀਟਿੰਗ ਰੱਖੀ ਆ, ਤੀਹ ਬੱਤੀ ਨੇ ਅਸੀਂ, ਵੀ ਮੀਟਿੰਗ 'ਚ ਤੁਸੀਂ ਇੱਕ ਤਿੰਨ ਵਜੇ ਆਇਓ।
ਹੂੰ
ਇਹ ਅੱਜ ਇਹਨਾਂ ਦਾ ਪੈ ਗਿਆ ਰੌਲਾ।
ਹੂੰ।
ਅੱਜ ਇਹਨਾਂ ਨੇ ਫੇਰ ਸਾਨੂੰ ਬਾਰ-ਬਾਰ ਫੋਨ ਕਰਿਆ, ਕਹਿੰਦੇ ਵੀ ਆਓ। ਤਾਂ ਇਹਨਾਂ ਦੇ ਜਦੋਂ ਇਹ ਗਏ ਤਾਂ ਇਹਨਾਂ ਦੇ ਇੱਟਾਂ ਉੱਟਾਂ ਮਾਰਦੇ ਸੀ ਉਹ। ਫਿਰ ਅਸੀਂ ਆਏ, ਸਾਡੇ ਨਾਲ ਫੌਜ ਖੜੀ ਆ ਤੇ ਉਹ ਆਈ ਨਾਲ, ਤੇ ਅਸੀਂ ਫਿਰ ਜਾ ਕੇ ਜਦੋਂ ਅੰਦਰ ਗਏ ਤਾਂ ਅੰਦਰ ਜਾ ਕੇ ਇਹਨੂੰ ਧੱਕੇ ਨਾਲ ਅਸੀਂ ਉੱਥੋਂ ਕੱਢ ਕੇ ਲਿਆਂਦਾ। ਪਹਿਲਾਂ ਤਾਂ ਉਹ ਮੁ- ਮੁੱਕ ਮੁੱਕਰਦੇ ਸੀ, ਉਹ ਕਹਿੰਦਾ, ਮੁੰਡਾ ਕਹਿੰਦਾ ਵੀ ਸਾਡਾ ਕੋਈ ਰਿਲੇਸ਼ਨ ਨਹੀਂ। ਫਿਰ ਉਹਨੂੰ ਕਿਹਾ ਕੁੜੀ ਨੂੰ ਵੀ ਤੂੰ ਦੱਸ, ਕਹਿੰਦੀ ਮੈਂ ਇਹਦੀ ਘ- ਘਰ ਵਾਲੀ ਆ ਜਿਹੜੀ ਦੂਜੀ ਆ, ਕੀ ਆ ਉਹਦਾ ਨਾਂ, ਹਰਪ੍ਰੀਤ। ਤੇ ਉਹ ਕਹਿੰਦੇ, ਮੈਂ ਕਿਹਾ ਵੀ ਤੂੰ ਫਿਰ ਤਾਂ ਇਹਦਾ ਮਤਲਬ ਤੂੰ ਕੋਲੇ ਬੈਠ ਕੇ ਧੰਦਾ ਕਰਾਉਣੀ ਆ। ਕਹਿੰਦੀ ਨਹੀਂ ਬਾਬਾ ਜੀ, ਮੈਂ ਐ ਨਹੀਂ ਕਰਦੀ, ਐ ਨਹੀਂ ਕਰ। ਜਿਹੜਾ ਪਾਸਟਰ ਆ, ਇਹਨੂੰ ਇੱਥੋਂ ਕੱਢਿਆ ਜਾਵੇ ਤੇ ਇਹਦੀ ਜਿਹੜੀ ਅਹ, ਧੰਦਾ ਕਰਦਾ ਇਹ ਦੋ ਨੰਬਰ ਦਾ, ਲੋਕਾਂ ਨੂੰ ਗੁੰਮਰਾਹ ਕਰਦਾ ਹੈ ਤੇ ਅਹ, ਲੋਕਾਂ ਨੂੰ ਅਹ, ਵਹਿਮਾਂ ਭਰਮਾਂ 'ਚ ਪਾਉਂਦਾ, ਉਹ ਇਹਦਾ ਦੁਕਾਨਦਾਰੀ ਬੰਦ ਕਰਾਈ ਜਾਵੇ, ਨਹੀਂ ਤਾਂ ਫਿਰ ਅਸੀਂ ਤਾਂ ਹਮਲਾ ਕਰਾਂਗੇ, ਫੌਜ ਸਾਡੀ ਆਊਗੀ ਚੜ੍ਹ ਕੇ।
ਲੜਕੀ ਦੇ ਪਿਤਾ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਹੈ, ਜਿਹੜੀ ਸਲੀਮਾ ਵੱਲੋਂ ਹੈ, ਜਿਹਨੇ ਦੱਸਿਆ ਕਿ ਆਪਣਾ ਦਰਖਾਸਤ ਵਿੱਚ ਐਕਸਪਲੇਨ ਕੀਤਾ ਕਿ ਮੈਨੂੰ ਮਾਛੀਵਾੜਾ ਸਾਹਿਬ ਲੈ ਗਏ ਸੀ ਤੇ ਜ਼ਬਰਦਸਤੀ ਆਪਣੇ ਬੰਦੀ ਬਣਾ ਕੇ ਰੱਖਿਆ ਹੈ। ਤੇ ਇਹਦੇ ਮਜ਼ਮੂਨ ਮੁਤਾਬਕ ਅਸੀਂ ਇਹ ਰਮਨ ਕੁਮਾਰ ਵਗੈਰਾ ਦੇ ਖਿਲਾਫ ਇਹ ਕ੍ਰਿਮੀਨਲ ਕੇਸ ਰਜਿਸਟਰਡ ਕਰ ਰਹੇ ਹਾਂ ਜੀ, ਤੇ ਇਹ ਜਲਦੀ ਅਸੀਂ ਕਾਨੂੰਨੀ ਕਾਰਵਾਈ ਉਹ ਕਾਨੂੰਨ ਮੁਤਾਬਕ ਇਹਨਾਂ ਦੇ ਖਿਲਾਫ ਅਮਲ ਚ ਲਿਆਵਾਂਗੇ।